ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਬਾਈ ਸਿੰਧੂ ਨਾਲ ਪਹੁੰਚ ਚੁੱਕੇ ਆ, ਪਿੰਡ ਹੈਗਾ ਤੇਮੋਵਾਲ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਬਾਬਾ। ਦੇਖੋ ਅੱਜ ਵੀ ਨੇ ਕੋਈ ਤਿੰਨ ਚਾਰ ਲਗਭਗ ਪਸ਼ੂ ਸੇਲ ਆ। ਬਾਕੀ ਬਾਈ ਜੀ ਨੇ ਗੱਲਬਾਤ ਕਰਦੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਬਾਈ ਜੀ ਸਭ ਠੀਕ ਹੈ ਜੀ?
ਬਹੁਤ ਵਧੀਆ, ਤੁਸੀਂ ਸੁਣਾਓ ਪਰਿਵਾਰ ਕਿੱਦਾਂ, ਠੀਕ ਠਾਕ ਜੀ?
ਬਸ ਮੇਰਾ ਮੇਰਾ ਜੀ ਮੇਰਾ ਹਾਂਜੀ।
ਚਲੋ ਮੇਰਾ ਚਾਹੀਦਾ ਮਹਾਰਾਜ ਦੀਆਂ।
ਹੋਰ ਸੁਣਾ, ਨਵੇਂ ਸਾਲ ਦੀ ਪਹਿਲੀ ਵੀਡੀਓ ਮਿਲਣ ਲੱਗੀ ਲੱਗਦਾ ਹਨਾ?
ਇਹ ਪਹਿਲੀ ਹੈ ਜੀ, ਉਹ ਮਾਲ ਭਾਜੀ ਰੁਕਦਾ ਨਹੀਂ ਗਾ।
ਹਾਂ ਪਹਿਲੇ ਹਾਂਜੀ ਇਹਨੇ ਵੇਖ ਜਾਂਦਾ।
ਹੁਣ ਤੁਹਾਨੂੰ ਅੱਜ ਲਾਇਆ ਫੋਨ ਚਲਾਉਣਾ ਤਾਂ ਸਵੇਰੇ ਚਾਰ ਮਈਆਂ ਆਈਆਂ, ਜਿਹਦੇ ਵਿੱਚੋਂ ਤਿੰਨ ਚੱਲ ਗਿਆ, ਜੋੜਾ ਇੱਕ ਬੰਦਾ ਲੈ ਗਿਆ ਜੀ।
ਹਾਂਜੀ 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 ਹਾਂਜੀ
ਅਸੀਂ ਤਾਂ ਆਖਿਆ ਚਲੋ ਵੀਡੀਓ ਪਾ ਕੇ ਤੇ ਫੇਕ ਲਾਵਾਂਗੇ ਹੁਣ।
ਹਾਂਜੀ ਹਾਂਜੀ ਚਲੋ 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 ਠੀਕ ਆ।
ਉਹ ਬੰਦੇ ਫਿਰ ਇੱਥੇ ਬੈਠੇ ਦੂਰ ਦੇ, ਫਿਰ ਆਂਦੇ ਹਨੇਰਾ ਹੈਗਾ, ਠੀਕ ਆ, ਉਹ ਚੱਲ ਗਿਆ, ਇੱਕ ਬੰਦਾ ਹੋਰ ਲੈ ਗਿਆ। ਹੁਣ ਦੋ ਗਾਵਾਂ ਗਾਈਆਂ ਫੜੀਆਂ ਅੱਜ, ਵੈਸੇ ਪੈਰ ਤੇ ਫੜੀਆਂ, ਤੇ ਝੋਟੀ ਇੱਕੋ ਲੱਗੀ, ਤੁਹਾਨੂੰ ਕਿਹਾ ਵਾ ਹੁਣ ਪਾਉਣੀ ਆਪਾਂ, ਉਹਦਾ ਮਾਲ ਵੇਚ ਗਿਆ ਸਾਰਾ ਆਪਣਾ।
ਹਾਂ ਹਾਂਜੀ ਨਹੀਂ ਨਹੀਂ ਚਲੋ ਨਾ ਮਾਲ ਵੇਖ ਗਿਆ ਨਾ।
ਇਹ ਹੁਣ ਅੱਜ ਹੀ ਫੜੀਆਂ ਦੋਵੇਂ ਹੀ। ਉਹ ਮੈਂ ਕਿਹਾ ਚਲੋ ਕੋਈ ਗੱਲ ਨੀ ਵੀ ਰਲ ਮਿਲ ਕੇ ਚੱਲ ਹੁਣ ਝੋਟੀਆਂ ਪਾ ਦਾਂਗੇ ਉਦਾਂ ਦੀਆਂ ਹਨਾ।
ਠੀਕ ਆ ਠੀਕ ਆ। ਚਲੋ ਐਂ ਹੀ ਹੁੰਦਾ ਜੀ ਹੁਣ, ਗਾਂ ਚੱਲੀ ਜਾਂਦਾ ਜੀ ਹੁਣ।
ਹੁਣ ਹੁਣ ਤੁਹਾਨੂੰ ਵੀ ਆਖਿਆ ਠੰਡ ਚ ਏਡੀ ਦੂਰ ਆਉਣਾ ਫਿਰ ਮੁਸ਼ਕਲ ਹੋ ਜਾਂਦਾ, ਨਹੀਂ ਬੁਰੇ ਲੱਗੀਦਾ ਫਿਰ।
ਨਹੀਂ ਨਹੀਂ ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਕੋਈ ਚਲੋ ਠੀਕ।
ਇਸ ਕਰਕੇ ਅੱਜ ਤਿੰਨ ਜਾਂ ਦੋ ਵਹਿੜਾਂ ਜੇ ਤੇ ਇੱਕ ਆ ਪਲੂਣ ਕੱਟੀ ਜੇ।
ਹਾਂਜੀ ਆ ਜਾਓ ਫਿਰ, ਖਰੀ ਸ਼ੁਰੂ ਆ ਜਾਓ, ਲਿਆਓ ਜੀ।
ਇਹ ਪਹਿਲੇ ਹਾਂਜੀ।
ਤਾਜੀ ਸੂਈ ਬਾਜੀ?
ਇਹ ਭਾਜੀ ਅੱਜ ਚੌਥਾ ਦਿਨ ਸੂਈ ਨਹੀਂ ਜੇ, ਬੌਲਾ ਗਿਆਰਾਂ ਤੋਂ ਬਾਰਾਂ ਲਾਗੇ ਹੋਊਗਾ, ਗਿਆਰਾਂ ਕਿਲੋ ਬੌਲਾ ਲਾ ਲਓ, ਦਸ ਗਿਆਰਾਂ ਕਿਲੋ।
ਅੱਛਾ ਜੀ ਠੀਕ ਆ।
ਤੇ ਹਾਂਜੀ ਨਾੜੂ ਨਾਲ ਬੱਚੇ ਦਾ ਜੇ, ਪਹਿਲਾ ਸੂਆ ਦੰਦਾ ਜੇ ਅਜੇ, ਦੰਦਾ ਜੇ ਅਜੇ ਝੋਟੀ।
ਦਾਤ ਕਹਿੰਦਾ ਬੋਲਾ ਲਾ ਜਾਣਾ ਜੀ। ਲਓ ਜੀ। ਅੱਛਾ ਪਹਿਲਾ ਸੂਆ ਦੰਦਾਂ ਵਿੱਚ ਹੀ ਹੈ। ਠੀਕ ਹੈ।
ਬਾਕੀ ਚਵਾਈ ਚੂਈ ਬੜੀ ਤਾਂ ਠੰਡੀ, ਇੱਧਰ ਵੇਖੋ ਮਗਰ ਕੱਟਾ ਆ, ਨਾੜੂ ਵੇਖੋ ਨਾਲ ਆ, ਵੇਖ ਲਓ ਨਾੜੂ ਨਾਲ।
ਕਟਾ ਕਟਾ ਜੀ ਕਟਾ ਨਾੜੂ, ਹਾਂ ਜੀ ਹਾਂ ਠੀਕ ਹੈ।
ਠੀਕ ਹੈ,
ਤੋਰੋ।
ਇੱਕ ਵਾਰੀ ਕੱਦ ਕਾਠ ਵਿਖਾਓ ਝੋਟੀ ਦਾ, ਛੋਟੀ ਝੋਟੀ ਆ
ਨਹੀਂ ਕੱਦ ਕੱਦ ਤਾਂ ਬਹੁਤ ਵੱਡੀ ਝੋਟੀ ਆ।
ਵੱਡੀ ਆ ਝੋਟੀ, ਨਿੱਕੀ ਨਹੀਂ ਜੇ,
ਪਹਿਲਾ ਸੂਆ ਪਿੰਜਣਾ ਮਈਆਂ ਜਿੱਡੀ ਹਾਈਟ ਆ ਵੇਖੋ।
ਹਾਂਜੀ ਹਾਂਜੀ ਬਿਲਕੁਲ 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 ਬਿਲਕੁਲ।
ਹਰਿਆਣੇ ਦੀ ਝੋਟੀ ਆ, ਬਹੁਤ ਵੱਡੀ ਆ, ਦੁੱਧ ਪੰਦਰਾਂ ਕਿਲੋ ਲਾਗੇ ਜਾਣਾ ਨੇ ਝੋਟੀ ਨੇ, ਜਿਹੜੇ ਅੱਜ ਇੰਨਾ ਕਰ ਗਈ ਨਾ ਚੌਥੇ ਦਿਨ ਦੀ ਮੰਨ ਲਓ ਇੰਨਾ ਕਰ ਗਈ ਅਜੇ ਨਾੜੂ ਨਾਲ ਜੇ, ਤੇ ਚੌਦਾਂ ਪੰਦਰਾਂ ਕਿਲੋ ਲਾਗੇ ਜਾਊਗੀ ਨਾਰਮਲ,
ਹਾਂਜੀ ਹਾਂਜੀ ਹਾਂ ਬਿਲਕੁਲ ਜੀ। ਆ ਜਾਓ
ਦੋ ਵਾਲਾ ਥਣ, ਸਿੰਗਲ ਹੱਡੀ ਤੋਂ ਵੱਡੇ ਕੱਦ।
ਵੱਡੇ ਘਰ ਦੀ। ਲਈ ਇਧਰੋਂ ਉਧਰੋਂ ਆਈ ਹੈ ਜੀ?
ਛੋਟੀ ਨਹੀਂ ਜੀ। ਨਹੀਂ ਭਾਜੀ ਉਧਰ ਦੀ ਉਧਰ ਦੀ ਸਾਡੀਆਂ।
ਅੱਛਾ ਉਧਰੋਂ ਹੀ ਆਈਆਂ।
ਹਾਂਜੀ ਹਾਂਜੀ, ਚਾਰ ਆਈਆਂ ਭਾਜੀ, ਤਿੰਨ ਵੇਗੀਆਂ ਜੀ।
ਚਲੋ ਠੀਕ ਆ।
ਹਾਂਜੀ ਖੋਲ ਬਤਾ।
ਤੇ ਖੋਲੋ ਤੋਰੋ। ਤੇ ਬਾਜੀ ਕਿੰਨਾ ਕਰੂ ਦੁੱਧ ਫਿਰ ਇਹ?
ਦੁੱਧ ਭਾਜੀ ਮੇਰੇ ਹਿਸਾਬ ਨਾਲ ਚੌਦਾਂ ਤੋਂ ਪੰਦਰਾਂ ਦੇ ਵਿੱਚ ਜਾਣਾ ਚਾਹੀਦਾ।
ਚੋਰਾਂ ਦੇ ਬੰਦਾ ਵਿੱਚ ਜਾਣਾ ਜਾਣਾ। ਲਓ ਜੀ ਹਾਂਜੀ ਹਾਂਜੀ ਆ ਬਸ ਬਸ।
ਚਲੋ ਚੌਦਾਂ ਹੀ ਕਰ ਜੇ, ਬਹੁਤਾ ਨਹੀਂ, ਚੌਦਾਂ ਤਾਂ ਹੈਗਾ ਹੀ ਆ, ਅਵਲ ਤਾਂ ਵੱਧ ਜਾਊ ਤੇ ਚੌਦਾਂ ਤਾਂ ਹੈਗਾ ਹੀ ਆ ਨਾ।
ਲਓ ਜੀ ਕਰੋ। ਆ ਦੇਖੋ ਬਹੁਤ ਸੋਹਣੀ ਝੋਟੀ ਆ।
ਤੇ ਜਿਹੜੀ ਗਿਆਰਾਂ ਬਾਰਾਂ ਕਿਲੋ ਹੁਣ ਇਸ ਵੇਲੇ ਕਰਨ ਡਈ ਆ, ਦੋ ਟਾਈਮ ਤਿੰਨ ਟਾਈਮ ਚਵਾਈ ਕਰਕੇ ਖੜੇ ਕੋਈ ਆਪਣੇ।
ਹੂੰ ਵਾਹ
ਭਾਜੀ ਜੇ ਸਾਡੇ ਘਰ ਕੋਈ ਚਾਰ ਟਾਈਮ ਚੋਲੇ ਮੌਕੇ ਕਿਸੇ ਨੂੰ ਲਾਂਭਾ ਦੇਣ ਨਾਲੋਂ ਕੁਝ ਕਹਿਣ
ਬਿਲਕੁਲ ਬਿਲਕੁਲ ਜੀ ਬਿਲਕੁਲ ਬਿਲਕੁਲ।
ਭਾਜੀ ਲਾਂਭਾ ਉਹਦਾ ਵਾ ਜਿਹੜਾ ਬੰਦਾ ਵੀਡੀਓ ਤੇ ਉਦਾਂ ਮੰਗਾਉਂਦਾ ਫੋਨ ਤੇ, ਜਿਹੜਾ ਬੰਦਾ ਆਣ ਕੇ ਤਸੱਲੀ ਕਰਕੇ ਖੜਦਾ ਉਹਦਾ ਦੱਸੋ ਕਾਹਦਾ ਲਾਂਭਾ ਜੀ।
ਹਾਂਜੀ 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 ਹਾਂ। ਨਾ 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 ਬਸ ਉਹਦਾ ਜੀ ਹੁਣ ਕੋਈ ਚੈੱਕ ਹੀ ਕਰਕੇ ਕਿ ਨਹੀਂ ਜੀ।
ਬਾਕੀ ਦੋ ਟਾਈਮ ਤਿੰਨ ਟਾਈਮ ਵੇਖੋ ਚੱਡਾ ਪੱਥਰ ਵਰਗਾ ਲਾਲ ਹੋਇਆ ਚੱਡਾ ਕਿੱਦਾਂ, ਤੇ ਦੁੱਧ ਵਾਲੀ ਆ ਮੈਂ,
ਹਾਂਜੀ ਹਾਂਜੀ ਆ ਜਾਓ ਜੀ।
ਵੱਡੀ ਝੋਟੀ ਆ ਫਿਰ ਨਿੱਕੀ ਨਹੀਂ ਕੋਈ।
ਨਹੀਂ ਨਹੀਂ ਨਸਲ ਆ ਝੋਟੀ, ਨਸਲ ਆ ਜੀ
ਫੁੱਲ ਹਾਈਟ ਜਿਹਨੂੰ ਕਹਿੰਦੇ ਫੁੱਲ ਹਾਈਟ।
ਹਾਂਜੀ ਯਾਦ ਪਾਤ ਵਾਲੀ ਜੱਤ ਵਾਲੀ ਝੋਟੀ ਆ।
ਕੋਈ।
ਚੱਲ ਆ ਜਾ ਆ ਜਾ ਆ ਜਾ ਨਾ ਬੱਚਾ ਇੱਧਰ ਹੀ।
ਆ ਜਾਓ। ਉਹ ਭਾਅ ਬੂ ਬਿਲਕੁਲ ਜਾਇਜ਼ ਜੀ ਹਨਾ ਜੀ।
ਹਾਂਜੀ ਹਾਂਜੀ ਬਿਲਕੁਲ ਜਾਇਜ਼ ਭਾਜੀ।
ਚਲੋ
ਉਹ ਤਾਂ ਹੁਣ ਭਾਜੀ ਅੱਜ ਕੱਲ ਸਮਾਂ ਗਲਤ ਮਲਤ ਹੋਇਆ, ਰੇਟ
ਆ ਸਵਾ ਗਲਤ ਹੋ ਗਿਆ ਜੀ, ਹੋ ਗਿਆ ਟਾਈਮ ਗਲਤੀ ਹੈ ਜੀ ਹੁਣ।
ਟਾਈਮ ਗਲਤ ਹੋ ਗਿਆ ਹੁਣ ਸਾਰਾ ਜੀ, ਮਾਲ ਮਿਲਦਾ ਨਹੀਂ ਭਾਜੀ, ਪਿੱਛੋਂ ਮਿਲਦਾ ਲੱਭਦਾ ਲੱਭਦਾ ਨਹੀਂ, ਆਉਂਦੀ ਆ ਮਗਰੋਂ ਪਹਿਲੋਂ ਵਿਕ ਜਾਂਦੀ ਆ।
ਹੂੰ ਨਹੀਂ ਮਿਲਦਾ ਭਾਜੀ। ਹਾਂਜੀ ਹਾਂ ਬਿਲਕੁਲ ਜੀ।
ਚਲੋ ਬਾਬੇ ਨਾਨਕ ਦੇ ਚਲੋ ਵਿਕਣੀਆਂ ਚਾਹੀਦੀਆਂ ਨਾਲੇ। ਤੇ ਸੰਦੀਪ ਜੀ ਮੁੱਲ ਜਾਇਜ਼ ਰੱਖਣੇ ਆ।
ਹਾਂਜੀ ਬੋਲੋ ਜੀ।
ਦੇਖੋ ਚੱਡਾ ਕਰਾ ਠੰਡੀ ਧੀਰੀ, ਠੀਕ ਹੈ ਜੀ। ਝੋਟੀ ਸੰਦੀਪ ਜੀ ਡੇਢ ਦੀ ਵਿਕਦੀ ਆ ਤੇ ਵੱਧ ਵੀ ਵਿਕਦੀ ਆ, ਪਰ ਨਹੀਂ ਆਪਾਂ ਦੇ ਦੀ ਇੱਕ ਪੰਤਾਲੀ ਦੀ, ਇੱਕ ਪੰਤਾਲੀ ਦੀ।
ਅੱਛਾ ਹਾਂ ਇੱਕ ਬੰਦਾ ਵਾਲੇ ਦੀ।
ਤੇ ਬਾਕੀ ਤੁਸੀਂ ਦੱਸੋ।
ਚਲੋ ਕਰ ਦੋ ਜਨਾਬ ਦਾ ਮਾਨ ਤਾਂ।
ਪੰਜ ਹਜ਼ਾਰ ਛੋੜ ਇੱਕ ਚਾਲੀ ਦੀ, ਇੱਕ ਚਾਲੀ ਦੀ, ਹਾਂ ਨਾ, ਠੀਕ ਹੈ ਜੀ।
ਇੱਕ ਚਾਲੀ ਦੇਣੀ ਆ। ਚਲੋ ਠੀਕ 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 ਆ, ਬਿਲਕੁਲ।
ਝੋਟੀ ਡੇਢ ਦੀ ਜੀ ਅੱਜ ਵੀ, ਪਰ ਜੇ ਚਾਰ ਦਾ ਸਾਂਭ ਕੇ ਬਾਈ ਝੋਟੀ ਡੇਢ ਦੀ ਆ, ਪਰ ਆਪਾਂ ਇੱਕ ਚਾਲੀ ਦੀ ਹਾਂ ਨਾ, ਠੀਕ ਹੈ ਜੀ।
ਚਲੋ ਠੀਕ ਠੀਕ।
ਵੱਡੀ ਝੋਟੀ ਆ, ਠੰਡੀ ਧੀਰੀ, ਚਵਾਈ ਵਧੀਆ।
ਚਲੋ ਇਹ ਤਾਜੀ ਸੂਈ ਦੀ, ਪਹਿਲਾ ਸੂਆ।
ਇਹ ਵੀ ਤਾਜੀ ਸੂਈ ਜੇ, ਕੱਲ ਦੀਆਂ ਸੂਈਆਂ ਜੇ ਦੋਵੇਂ ਤਾਜ਼ੀਆਂ ਸੂਈਆਂ।
ਅੱਛਾ
ਇਹ ਪਹਿਲਾ ਸੂਆ ਹੀ ਦੰਦਾਂ 'ਚ ਬੈਠ ਜੀ, ਇਹ ਪਹਿਲਣਾ ਤੇ ਠੰਡੀ ਇੰਨੀ ਜੇ, ਕੋਈ ਨਿਆਣਾ ਨਹੀਂ ਪਾਉਣ ਦੀ ਲੋੜ, ਭਾਵੇਂ ਦੋ ਮਿੰਟ ਥੱਲੇ ਬਹਿ ਜਾਓ, ਭਾਵੇਂ ਜੇ ਦੀ ਜੇ ਦੀ ਮਰਜ਼ੀ ਬਹਿ ਜਾਓ ਥੱਲੇ।
ਅੱਛਾ, ਦੰਦਾਂ ਵਿੱਚ ਹੀ ਆ। ਠੀਕ ਆ। ਹਾਂ ਹਾਂ, ਬਿਲਕੁਲ ਬਿਲਕੁਲ ਜੀ। ਹਾਂ ਜੀ, ਇਹਦੇ ਬਾਜੀ ਬਣਾ।
ਵੇਖੋ,
ਹਾਂਜੀ ਹਾਂ, ਠੀਕ ਹੈ।
ਠੀਕ ਹੈ ਜੀ।
ਨਹੀਂ ਬਿਲਕੁਲ, ਚਲੋ
ਐ ਠੰਡੀ ਧੀਰੀ ਜਿੰਦੀ, ਕੋਈ ਨਿਆਣਾ ਨਹੀਂ ਪਾਉਣਾ, ਕੋਈ ਲੈਣਾ ਨਹੀਂ ਜੇ।
ਠੀਕ ਆ।
ਮਗਰ ਬੱਚੀ ਜੇ।
ਮਗਰ ਵੱਛੀ ਜੇ।
ਬਾਜੀ ਦੁੱਧ ਕਿੰਨਾ ਕਰੂਗੀ ਫਿਰ?
ਨਾਲ ਜੇ ਆ ਨਾੜੂ ਦਿਖਾ
ਦੁੱਧ ਭਾਜੀ ਬਾਰਾਂ ਕਿਲੋ ਬੋਲਾ ਜੇ ਇਸ ਵੇਲੇ, ਨਾੜੂ ਨਾਲ ਜੇ ਵੱਛੀ ਦਾ ਜੇ, ਕੱਲ ਦੀ ਸੂਈ ਜੇ।
ਠੀਕ ਆ। ਹਾਂਜੀ ਹਾਂ, ਨਹੀਂ ਬਹੁਤ ਸੋਹਣਾ ਲੱਗਾ।
ਥਣ ਨੂੰ ਵਧੀਆ।
ਚਲੋ ਬਿਲਕੁਲ।
ਭਾਲਦਾ ਕਰਕੇ ਆ ਭਾਲ ਭੁਲਵਾ ਜੇ, ਤਾਜੀ ਸੂਈ ਬਿਲਕੁਲ।
ਪਿੱਛੋਂ ਨਹੀਂ ਚਾਹੀਏ ਕੋਈ ਚੱਕਰ ਨਹੀਂ, ਠੰਡੀ
ਜੇ ਇਹਦੀ ਮਰਜ਼ੀ ਭਾਵੇਂ ਦੋ ਮਣ ਵਿਕੇ ਚੋਈ ਜਾਓ, ਦੋਵੇਂ ਏਦਾਂ ਬਹਿਣਾ।
ਚਾਰ ਚਾਰ ਦੰਦ ਜੀ, ਚਾਰ ਦੰਦ।
ਹਾਂਜੀ ਹਾਂਜੀ ਹਾਂਜੀ, ਚਾਰ ਦੰਦ ਜੇ, ਪਹਿਲਾ ਸੂਆ ਜੇ ਜੇ।
ਚਲੋ ਚਾਰ ਚਾਰ ਦੰਦ, ਪਹਿਲਾ ਸੂਆ। ਤੋਰੋ ਜੀ, ਨਾਲੇ ਬੋਦੀ ਲੈ ਵੈੜ ਆ, ਚੰਗੀ ਵੱਡੀ ਵੈੜ।
ਹਾਂ, ਤੇ ਠੰਡੀ ਧੀਰੀ ਭਾਵੇਂ ਬਾਜ਼ਾਰ 'ਚ ਛੱਡ ਕੇ ਥੱਲੇ ਬਹਿ ਜਾਓ ਇਹਦੇ, ਉੱਥੇ ਮਤਲਬ ਬਈ ਕੇ ਦਿਖਾ ਥੱਲੇ ਇੱਕ ਨਹੀਂ।
ਬਸ ਬਸ ਜੀ ਬਸ, ਚੱਕਰ ਹੀ ਨਹੀਂ ਕੋਈ ਨਹੀਂ।
ਵੇਖੋ ਚੱਡਾ ਕਰਿਆ, ਪੱਥਰ ਵਰਗਾ ਚੱਡਾ ਜੇ।
ਹਾਂ ਨਹੀਂ ਠੀਕ ਹੈ ਹੀ ਭਲਵਾਨ ਆ ਜੀ।
ਭਲਵਾਨਾਂ ਨੂੰ
ਵੱਛੀ ਬਹੁਤ ਚੰਗੀ ਆ।
ਵੱਛੀ ਮਗਰ ਆ ਗਈ, ਚਲੋ ਫਾਇਦਾ ਹੀ ਹੋਇਆ ਡਬਲ ਹਨਾ।
ਵੱਛ ਹਾਂਜੀ, ਮਗਰ ਵੱਛੀ ਜੇ।
ਹਾਂਜੀ ਹਾਂ
ਭਾਵੇਂ ਇੱਥੇ ਬਾਜ਼ਾਰ 'ਚ ਬਹਿ ਕੇ ਚੋਲ ਜੇ।
ਹਾਂ ਹਾਂ
ਵੇਖੋ ਠੰਡੀ ਦੀ ਆ ਮੌਜ ਜੇ ਇਹਦੀ,
ਇੱਧਰ ਵੀ ਬਹਿ ਜਾ।
ਪਰ ਦੋ ਮਨ ਬਈ ਜੋ ਲੱਤਾਂ ਫੜੀ ਫਿਰ ਕੁਛ ਨਹੀਂ ਆਂਦੀ, ਐਡੀ ਠੰਡੀ ਹੈ ਨਾ, ਜੇ ਇਹਦੀ ਮਰਜ਼ੀ ਵੜੇ ਫਿਰ ਇਹਦੇ।
ਠੀਕ ਹੈ। ਹੂੰ ਬਸ ਬਸ, ਆ ਜਾਓ
ਏਦਾਂ ਠੰਡੀ ਹੈ, ਠੰਡੀ ਚਲੋ ਨਹੀਂ ਗੱਲ ਕੋਈ। ਇਹੋ ਕੁਛ ਇਹਨਾਂ ਦਾ ਹੁੰਦਾ ਭਾਜੀ।
ਬਾਜੀ। ਹੋਰ ਇਹੀ ਕੁਝ ਹੁੰਦਾ ਜੀ ਕਿ ਠੰਡੀ ਹੋਵੇ ਹਨਾ, ਸੜ ਨਾ ਚਲਾਵੇ।
ਹਾਂਜੀ ਹਾਂਜੀ, ਬਸ ਬਸ।
ਦੁੱਧ ਦੇ ਬਹੁਤ
ਦੁੱਧ ਭਾਜੀ ਪੰਦਰਾਂ ਕਿਲੋ ਕੱਢੀ ਜਾਣਾ ਆਰਾਮ ਨਾਲ, ਜਿੰਨਾ ਘੱਟ ਤੋਂ ਘੱਟ ਪੰਦਰਾਂ ਕਿਲੋ ਨਾਰਮਲ।
ਹਾਂਜੀ ਹਾਂਜੀ। ਤੇ ਇਹਨਾਂ ਫਿਰ ਮੁੱਲ
ਤੇ ਮੁੱਲ ਸੰਦੀਪ ਜੀ ਜਾਇਜ਼ ਹੀ ਆ, ਦੇ ਦਈਏ ਪੈਂਹਠ ਹਜ਼ਾਰ ਦੀ ਇਹ ਵੀ।
ਬਸ ਕਰ ਦੋ ਜਿੰਨਾ ਹੁੰਦਾ ਹਰਮਾਨ ਤੋਂ।
ਸੰਦੀਪ ਜੀ ਸੱਠ, ਦੋ ਛੋੜ, ਅਠਵੰਜਾ ਹਜ਼ਾਰ ਦੀ, ਅਠਵੰਜਾ ਹਜ਼ਾਰ ਦੀ ਦੇਣੀ ਹੈ ਬਸ, ਠੀਕ ਹੈ ਜੀ।
ਚਲੋ ਅਠਵੰਜਾ ਹਜ਼ਾਰ ਦੇਣੀ ਆ। ਠੀਕ ਆ, ਬਸ ਚੱਲਣ ਬਿਲਕੁਲ।
ਭਾਵੇਂ ਦੋ ਟਾਈਮ ਚਲੋ, ਤਿੰਨ ਟਾਈਮ ਚਲੋ, ਬੌਲਾ ਜੇ। ਤੇ ਆਹ ਵੱਛੀ ਜੇ ਮਗਰ ਇਹਦੇ, ਨਾੜੂ ਨਾਲ ਜੇ ਵੱਛੀ, ਵੇਖੋ ਕਿੱਡੀ ਸੋਹਣੀ ਐਚ ਐਫ ਵੱਛੀ ਜੇ ਮਗਰ, ਠੀਕ ਹੈ ਜੀ।
ਹਾਂ ਠੀਕ ਆ। ਨਹੀਂ ਸੋਹਣੀ ਸੋਹਣੀ ਵੱਛੀ ਬਿਲਕੁਲ।
ਵੱਛੀ ਬਹੁਤ ਸੋਹਣੀ ਆ ਤੇ ਪਹਿਲਾ ਸੂਆ ਜੇ ਜੀ, ਠੀਕ ਆ, ਅਠਵੰਜਾ ਹਜ਼ਾਰ ਦੀ।
ਠੀਕ ਆ, ਚਲੋ। ਤੇ ਇਹ ਵੀ ਤਾਜੀ ਸੂਈ।
ਇਹ ਵੀ ਤਾਜੀ ਇੱਕ ਦਿਨ ਦੀ ਸੂਈ ਦੋਵਾਂ ਦੀ।
ਇਹ ਵੀ ਇਕੱਠੀਆਂ ਸੂਈਆਂ ਜੀ, ਇਹਦੇ
ਅੱਛਾ, ਬੱਚਾ ਇਹਦੇ ਮਗਰ ਆ ਗਿਆ।
ਇਹਦੇ ਮਗਰ ਬੱਚਾ ਠੰਡੀ ਇਹ ਵੀ
ਮਗਰ ਵੱਛਾ ਜੇ, ਠੰਡੀ ਇਹ ਵੀ ਇਦਾਂ ਜੇ,
ਅੱਛਾ, ਇਹ ਵੀ ਆਈ ਹੈ ਨਾ। ਠੀਕ।
ਨਿਆਣਾ ਕਿਸੇ ਨੂੰ ਨਹੀਂ ਪਾਉਣਾ।
ਨਿਆਣਾ ਨਹੀਂ ਜੇ ਪਾਉਣਾ ਕਿਸੇ ਨੂੰ ਵੀ, ਠੰਡੀ ਇਹ ਵੀ ਇਦਾਂ ਹੀ,
ਹਾਂ,
ਮੈਂ ਵੀ ਚੂਣ ਵਾਲੀ ਹੈ।
ਇਹ ਵੀ ਬਸ ਐਂ ਐਂ ਕਰੀ ਚੱਲਣਾ।
ਬਸ ਇਹ ਵੀ ਠੰਡੀ ਧੀਰੀ ਜੇ, ਕਿਸੇ ਨੂੰ ਨਿਆਣਾ ਨਹੀਂ ਪਾਉਣਾ ਇਹਨਾਂ ਨੇ।
ਠੀਕ ਹੈ। ਇਹਦੇ ਸਿਰ ਦੁੱਧ ਕਿੰਨਾ ਬਾਜੀ?
ਇਹਦੇ ਕੋਲ ਭਾਜੀ ਤੇਰਾਂ ਕਿਲੋ ਬੋਲਾ ਹੋਊਗਾ, ਇਹਦੇ ਕੋਲ ਤੇਰਾਂ ਕਿਲੋ ਬੋਲਾ ਜੇ।
ਅੱਛਾ, ਤੇਰੇ ਕੋਲ ਬੋਲਾ। ਤੋਰੋ, ਇਹ ਵੀ ਤੋਰੋ।
ਹੋਰ ਬਤਾ, ਇਹਦੇ ਮਗਰ ਵੱਛਾ ਜੇ, ਉਹਦੇ ਮਗਰ ਵੱਛੀ ਜੇ।
ਲਓ ਜੀ, ਕਰੋ ਚੈੱਕ। ਇਹ ਵੀ ਵੱਡੀ ਵੈੜ ਆ ਪੂਰੀ। ਇਹ ਦੂਜਾ ਸੂਆ ਜੀ, ਇਹ ਦੂਜਾ ਸੂਆ, ਛੇ ਦੰਦ, ਛੇ ਦੰਦ।
ਇਹ ਦੂਜਾ ਸੂਆ ਭਾਜੀ, ਛੇ ਦੰਦ ਜੇ, ਸੂਆ ਦੂਜਾ, ਛਿੱਗੀ ਮੂੰਹ ਜੇ।
ਹਾਈ ਟੱਟ ਕਾ ਨਵਾਈਆਂ ਨੇ ਜਿਹੜੀ ਗਈ ਅੱਜ ਹੀ ਆਈਆਂ।
ਇਹ ਅੱਜ ਹੀ ਆਈਆਂ ਫਤਾਰਾ ਮਾੜਾ ਮੋਟ ਜੇ, ਜਿੱਦਾਂ ਇਹਨੂੰ ਅਜੇ ਨੂੰ ਜਾਣੀ ਗਈਆਂ ਚੱਜ ਨਾਲ।
ਠੀਕ ਆ। ਹਾਂਜੀ ਹਾਂਜੀ ਹਾਂ, ਬਿਲਕੁਲ।
ਚੱਲ ਚੱਲ ਕਰ ਮਾਰੀਏ, ਇਹਦੇ ਗੋਹੇ 'ਚ ਮਰੀਆਂ ਵਿਚਾਰੀਆਂ, ਉਦਾਂ ਲਿਬੜੀਆਂ ਸਾਰੀਆਂ।
ਕਰ ਕਰ ਤੋਰੋ ਜੀ, ਤੋਰੋ। ਨਹੀਂ ਕੱਟ ਕੁੱਟ ਵਾਲਾ ਲੇਵਾ, ਨਾਲੇ ਸੋਹਣੀ ਵੈੜ ਆ, ਦੇਖੋ ਗੋਰਾਂ ਦੀ।
ਹਾਂਜੀ, ਚੱਲ ਚੱਲ ਚੱਲ।
ਇਹ ਦੁੱਧ ਵੀਹ ਕਿਲੋ ਚਵਾ ਦੂ ਸੰਦੀਪ ਜੀ।
ਹਾਂਜੀ ਹਾਂਜੀ ਹਾਂ,
ਇਹ ਨਾਰਮਲ ਵੀਹ ਕਿਲੋ ਚਵਾਊਗੀ।
ਇਹ ਵੀ ਇੱਦਾਂ ਹੀ ਭਾਵੇਂ ਇਹਦੇ ਬਾਜ਼ਾਰ ਦੇ ਥੱਲੇ ਰੱਖੋ ਸੁੱਟ ਕੇ
ਹੂੰ ਬਸ ਠੀਕ ਆ, ਆ ਜਾ।
ਠੰਡੀ ਆ, ਕਿਸੇ ਨੂੰ ਨਿਆਣਾ ਨਹੀਂ ਪਾਉਣਾ ਹੈ, ਠੰਡੀਆਂ ਧੀਰੀਆਂ ਦੋਵੇਂ।
ਬਿਲਕੁਲ ਜੀ, ਆ ਜਾਓ ਜੀ।
ਵੇਖੋ ਮੂੰਹ ਦਿਖਾ ਦਿਓ, ਇਹ ਜਾਤ ਪਾਤ ਵਾਲੀ ਆ, ਦੂਜੀ ਨਹੀਂ ਕੋਈ ਦੇਸੀ ਨਹੀਂ ਆ ਕੋਈ, ਮਤਲਬ ਵਧੀਆ ਵੈੜ ਵਾ।
ਚਲੋ ਬੋਦੀ ਮੈਂ ਯਾਦ ਆ ਪੂਰੀ ਜੀ। ਬਸ ਲਾਸਟ ਪੀਸ ਹੀ ਹੈ ਜੀ, ਬਸ ਜਾਣ ਦੋ ਵੀ ਟਾਈਮ ਸਰੇ।
ਬਸ ਇਹ ਵੀ ਜਾਇਜ਼ ਹੀ ਦੇ ਦੇਣੀ ਆ ਸੰਦੀਪ ਜੀ।
ਜੈ ਜੀ। ਹਾਂਜੀ
ਵੀਹ ਕਿਲੋ ਵਾਲੀ ਆ ਵੈੜ, ਵੈੜ ਸੱਤਰ ਪਝੱਤਰ ਹਜ਼ਾਰ ਦੀ ਆ, ਪਰ ਜਾਇਜ਼ ਹੀ ਦੇਣੀ ਆਪਾਂ, ਹਾਂ ਜਾਂ ਨਾ, ਉਸੇ ਰੇਟ ਤੇ ਅਠਵੰਜਾ ਦੀ।
ਹਾਂ ਹਾਂਜੀ ਹਾਂਜੀ, ਅਠਵੰਜਾ ਹਜ਼ਾਰ।
ਇਹ ਭਾਵੇਂ ਕੋਈ ਪਹਿਲਣ ਦੱਸ ਕੇ ਮੰਗਾ ਲੇ ਤੇ ਭਾਵੇਂ ਦੂਜਣ ਮੰਗਾ ਲੇ, ਉਹ ਪਹਿਲਣ ਵਾ, ਇਹ ਦੂਜੇ, ਠੀਕ ਆ।
ਚਲੋ ਬਸ ਠੀਕ ਹੈ, ਜਾਣ ਦੋ ਫਿਰ।
ਅਠਵੰਜਾ ਅਠਵੰਜਾ ਹਜ਼ਾਰ ਦੀਆਂ ਦੋਵੇਂ ਤੇ
ਹਾਂਜੀ ਆ ਦੋਵੇਂ ਨਿਆਣਾ ਇਹ
ਚਲੋ ਠੀਕ ਆ,
ਠੰਡੀਆਂ ਜਮਾਂ ਥੱਲੇ ਦੀ ਬਹਿ ਜਾਓ, ਜੋ ਮਰਜ਼ੀ
ਪਾਉਂਦੀ ਰੋਜ਼ ਭਾਵੇਂ
ਬਸ
ਕਰੋ,
ਦਸ ਬਾਹਰ ਥੱਲੇ ਬੈਠੇ।
ਬਸ ਐ ਹੀ ਬਹਿ ਜਾਓ ਬਸ।
ਇਹ ਨਹੀਂ ਗੱਲ ਕੋਈ ਵੀ ਗਰਮ ਹੋਊ ਲੱਤ ਮਾਰ ਜੂ ਕੋ ਕਰੂਗੀ। ਤੇ ਦੁੱਧ ਪਾਏ ਦਾ ਜੀ, ਦੁੱਧ ਜੇ ਬੌਲੇ ਤੇ ਜੇ, ਠੀਕ ਹੈ ਜੀ।
ਚਲੋ ਠੀਕ,
ਜ਼ਿਲ੍ਹਾ ਵੀਰ ਜੀ ਅੰਮ੍ਰਿਤਸਰ ਤੇ ਤਹਿਸੀਲ ਬਾਬਾ ਕਾਲਾ, ਪਿੰਡ ਤੰਮੋਵਾਲ।
ਬਿਲਕੁਲ।
ਫੋਨ ਨੰਬਰ ਇਕਿਆਸੀ ਚਾਰ ਪੈਂਹਠ ਸੱਠ ਚਾਰ ਇਕਾਨਵੇਂ, ਦੂਜਾ ਹੈਗਾ ਅਠਾਨਵੇਂ ਸੱਤ ਵੀਹ ਚੁਰਾਨਵੇਂ ਸੱਤ ਚੌਂਤੀ। ਸਤਿ ਸ਼੍ਰੀ ਅਕਾਲ।
ਸਤਿ।